ਹਿੰਦੁਸਤਾਨ ਦੀ ਹਕੂਮਤ ਨਾਲ ਟੱਕਰ ਲੈ ਕੇ ਰੱਖੀ ਹੈ। ਬਹੁਤ ਜ਼ਿਆਦਾ ਸਮਾਂ ਹੁੰਦਾ ਹੈ ਕਿਸੇ ਸਟੇਟਲੈਸ ਕੌਮ ਦਾ ਸੀਮਤ ਹਥਿਆਰਾਂ ਰਾਹੀਂ ਇੰਨੀ ਵੱਡੀ ਫੌਜ ਨਾਲ ਟੱਕਰ ਲੈ ਕੇ ਰੱਖਣੀ। ਉਹਨਾਂ ਫੇਕ ਐਨਕਾਊਂਟਰਸ ਦਾ, ਝੂਠੇ ਪੁਲਿਸ ਮੁਕਾਬਲਿਆਂ ਦਾ ਸਾਨੂੰ ਕੋਈ ਨਿਰਣਾਇਕ ਇਨਸਾਫ ਨਹੀਂ ਮਿਲਿਆ। ਜੇ ਜਸਵੰਤ ਸਿੰਘ ਖਾਲੜਾ ਇਹਨਾਂ ਫੇਕ ਐਨਕਾਊਂਟਰਸ ਦਾ ਹਿਸਾਬ ਲਾ ਰਿਹਾ ਸੀ ਤੇ ਪੱਚੀ ਹਜ਼ਾਰ ਤੱਕ ਉਹਨਾਂ ਨੇ ਅੰਕੜਾ ਲਿਸਟ ਕਰ ਲਿਆ ਸੀ ਕਿ ਇਹ ਅਣਪਛਾਤੀਆਂ ਲਾਸ਼ਾਂ ਨਹੀਂ ਜੋ ਸਰਕਾਰ ਕਹਿ ਰਹੀ ਹੈ, ਇਹ ਸਾਰੇ ਉਹਨਾਂ ਮਾਵਾਂ ਦੇ ਪੁੱਤ ਨੇ ਜਿਹੜੀਆਂ ਪਿੰਡਾਂ 'ਚ, ਸ਼ਹਿਰਾਂ 'ਚ ਬੈਠੀਆਂ ਅੱਜ ਵੀ ਉਡੀਕ ਰਹੀਆਂ ਨੇ ਕਿ ਸਾਡਾ ਪੁੱਤ ਆਊਗਾ। ਇਹ ਗੱਲ ਚੁਰਾਸੀ ਤੋਂ ਚੁਰਾਨਵੇਂ ਤੱਕ ਦੀ ਹੈ ਤੇ ਆਖਰ ਜਸਵੰਤ ਸਿੰਘ ਖਾਲੜਾ ਨੂੰ ਵੀ ਸ਼ਹੀਦ ਕਰ ਦਿੱਤਾ ਗਿਆ। ਇਹ ਵੀ ਚੈਪਟਰ ਉੱਥੇ ਹੀ ਖੜਾ ਹੈ। ਸਤਾਨਵੇਂ ਆਇਆ, ਇਸੇ ਪ੍ਰਕਾਸ਼ ਸਿੰਘ ਬਾਦਲ ਨੇ ਪਾਣੀ ਪੀਣਾ, ਇਸੇ ਪ੍ਰਕਾਸ਼ ਸਿੰਘ ਬਾਦਲ ਨੇ ਫਿਰ ਦੁਬਾਰਾ ਇੱਕ ਚਾਲ ਖੇਡੀ ਕਿ ਮੈਨੂੰ ਚੀਫ ਮਿਨਿਸਟਰ ਬਣਾਓ, ਮੈਂ ਮੁੰਡਿਆਂ ਨੂੰ ਰਿਹਾ ਕਰਾਂਗਾ। ਇਹ ਗੱਲ ਉੱਨੀ ਸੌ ਸਤਾਨਵੇਂ ਦੀ ਹੈ। ਪਹਿਲਾਂ ਮੈਂ ਅਠੱਤਰ ਦੀ, ਚੁਰਾਸੀ ਦੀ, ਚੁਰਾਨਵੇਂ ਦੀ ਗੱਲ ਸੁਣਾਈ ਹੈ, ਹੁਣ ਗੱਲ ਸਤਾਨਵੇਂ ਦੀ ਸੁਣਾ ਰਿਹਾ। ਉਹਦਾ ਮੈਨੀਫੈਸਟੋ ਪੜ੍ਹੋ, ਉਹ ਲਿਖਦਾ ਹੈ ਮਕਾਰ ਬੰਦਾ ਕਿ ਮੈਂ ਮੁੰਡਿਆਂ ਨੂੰ ਇੱਕ ਮਹੀਨੇ ਦੇ ਵਿੱਚ ਅੰਦਰ ਅੰਦਰ ਰਿਹਾ ਕਰ ਦਿਆਂਗਾ। ਉਹ ਮੁੰਡੇ ਕੌਣ ਸੀ ਜਿਨ੍ਹਾਂ ਬਾਰੇ ਉਹ ਕਹਿ ਰਿਹਾ ਸੀ? ਕਿਉਂਕਿ ਉਹ ਪੰਜਾਬ ਦੀ ਨਬਜ ਪਹਿਚਾਣਦਾ ਸੀ ਕਿ ਅੱਜ ਪੰਜਾਬ ਕਿਹੜੀ ਗੱਲ ਤੋਂ ਦੁਖੀ ਹੈ, ਜੇ ਮੈਂ ਆਹ ਗੱਲ ਕਹੂੰਗਾ ਉਹ ਮੈਨੂੰ ਵੋਟਾਂ ਪਾਉਣਗੇ, ਤੇ ਮੁੱਕਰਨਾ ਉਹਨੂੰ ਆਉਂਦਾ ਸੀ ਤੇ ਉਹ ਮੁੱਕਰਿਆ। ਉੱਨੀ ਸੌ ਸਤਾਨਵੇਂ ਦਾ ਜਿਹੜਾ ਮੈਨੀਫੈਸਟੋ ਹੈ ਉਹਦੇ 'ਚ ਕਹਿੰਦਾ ਮੈਂ ਮੁੰਡਿਆਂ ਨੂੰ ਰਿਹਾ ਕਰਾਂਗਾ। ਉਸ ਟਾਈਮ ਮੁੰਡੇ ਕਿਹਾ ਜਾਂਦਾ ਸੀ ਨੌਜਵਾਨਾਂ ਨੂੰ। ਉਹ ਮੁੰਡੇ ਕੌਣ ਸੀ? ਦੋ ਸਾਲ ਹੋਏ ਸੀ ਜਗਤਾਰ ਸਿੰਘ ਤਾਰਾ, ਜਗਤਾਰ ਸਿੰਘ ਹਵਾਰਾ, ਭਿਉਰਾ, ਰਾਜੋਆਣਾ, ਜਿੰਨੇ ਵੀ ਗੁਰਮੀਤ ਸਿੰਘ ਇੰਜੀਨੀਅਰ, ਸ਼ਮਸ਼ੇਰ ਸਿੰਘ, ਲਖਵਿੰਦਰ ਸਿੰਘ, ਇਹਨਾਂ ਸਾਰਿਆਂ ਨੂੰ ਦੋ ਸਾਲ ਹੋਏ ਸੀ। ਅੱਜ ਬੱਤੀ ਸਾਲ ਹੋ ਗਏ ਨੇ। ਬਾਦਲ ਦਾ ਲਾਣਾ ਅੱਜ ਵੀ ਕਹਿੰਦਾ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਸਤਾਨਵੇਂ ਚ ਵੀ ਕਹਿੰਦਾ ਸੀ ਕਿ ਅਸੀਂ ਬੰਦੀ ਸਿੰਘਾਂ ਨੂੰ ਰਿਹਾ ਕਰਾਂਗੇ। ਬੰਦੀ ਸਿੰਘ ਅੱਜ ਵੀ ਅੰਦਰ ਨੇ, ਬੰਦੀ ਸਿੰਘ ਸਤਾਨਵੇਂ ਚ ਵੀ ਅੰਦਰ ਸੀ। ਇਹ ਉਹਨਾਂ ਦੀ ਉਹ ਗੱਲ ਕਰ ਰਿਹਾ। ਇਹ ਗੱਲਾਂ ਕੌਣ ਵਿਚਾਰੂਗਾ?